ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਪਹਿਲਾ ਸੂਆ ਸੂਣਾ, ਤਕਰੀਬਨ ਹਫ਼ਤਾ ਕੁ ਇਹਦਾ ਦਿਨ ਪੂਰੇ ਹੋਣ ਦਾ ਹਜੇ ਬਾਕੀ ਪਿਆ ਗਾ। ਤੇ ਕੱਦ ਕਾਠ ਚੰਗੇ ਦੇ ਵਿੱਚ ਆ, ਸਿੰਗਾਂ ਦੀ ਕੁਆਲਿਟੀ ਬਹੁਤ ਵਧੀਆ ਹੈਗੀ, ਥਣ ਥੁਣ ਵੀ ਬਹੁਤ ਚੰਗੇ ਆ। ਅਡਰ ਬਣਾਉਣਾ ਇਹਨੇ ਸਟਾਰਟ ਕਰਤਾ ਗਾ, ਮੈਂ ਤਾਂ ਹਜੇ ਦਿਨ ਕਾਫੀ ਲੈ ਜੂਗੀ। ਤੇ ਸਾਰੇ ਪੱਖਾਂ ਤੋਂ ਚੰਗੀ ਆ, ਸਾਫ ਸੁਥਰੀ ਆ। ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਐਂ ਪਸ਼ੂ ਰੱਖੇ ਵੇ ਆ। ਬਾਕੀ ਜੋ ਡਿਟੇਲ ਆ ਸਾਰੀ, ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਸਾਰੀ ਆਪਾਂ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਆਪਣਾ ਨਾਮ ਦੱਸ ਦਿਓ।
ਗੁਰਜਿੰਦਰ ਬਾਈ।
ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਝੋਟੀ ਵੇਚਣ ਲੱਗੇ ਆ, ਆਪਣੇ ਘਰ ਦੀ ਕੋਈ ਆ ਇਹ?
ਘਰ ਦੀ ਹੈ ਬਾਈ।
ਠੀਕ ਹੈ। ਤੇ ਦੰਦ ਤਾਂ ਨਹੀਂ ਵੇਖੇ ਇਹਦੇ?
ਨਹੀਂ ਦੇਖੀ ਨਹੀਂ ਬਾਈ।
ਠੀਕ ਹੈ। ਤੇ ਇਹਦਾ ਝੋਟੀ ਦਾ ਕੋਈ ਮਾਂ ਦਾ ਹੈਗਾ ਰਿਕਾਰਡ ਦਾ ਪਤਾ ਕੋਈ?
ਨਹੀਂ ਯਾਰ, ਆਪਾਂ ਝੋਟੀ ਲੈਤੀ ਸੀ ਬਾਈ ਇਹ।
ਝੋਟੀ ਲਈ ਸੀ ਆਪਾਂ।
ਹਾਂ ਹਾਂ।
ਠੀਕ ਆ, ਜਾਣੀ ਊਂ ਮਾਂ ਨਹੀਂ ਪਤਾ ਜਾਣੀ ਵੀ ਕੀ ਰਿਕਾਰਡ ਸੀ, ਹੈ ਨਾ?
ਨਹੀਂ ਪਤਾ ਬਾਈ।
ਠੀਕ ਹੈ। ਤੇ ਇਹਨੇ ਹੁਣ ਪਹਿਲਾ ਸੂਆ ਹੀ ਸੂਣਾ ਨਾ?
ਪਹਿਲਾ ਸੂਆ ਬਾਈ।
ਠੀਕ ਆ। ਕਿੰਨੇ ਕੁ ਦਿਨ ਰਹਿੰਦੇ ਆ ਦਿਨ ਪੂਰੇ ਹੋਣ ਦੇ?
ਛੇ ਸੱਤ ਦਿਨ ਪਏ ਬਾਈ।
ਛੇ ਸੱਤ ਦਿਨ ਹਜੇ ਦਿਨ ਪੂਰੇ ਹੋਣ ਦੇ ਪਏ ਹੈਗੇ। ਠੀਕ ਹੈ। ਤੇ ਜਿਹੜਾ ਇਹਦੇ ਸੀਮਨ ਲੱਗਿਆ ਗਾ, ਉਹ ਕਿਹੜਾ ਲੱਗਿਆ?
ਉਹ ਬਾਈ ਵਧੀਆ ਟੀਕਾ ਲੱਗਿਆ ਵਾ ਗਾ। ਉਹ ਦੇਖ ਕੇ ਦੱਸ ਦਾਂ ਕਿਹੜਾ ਲੱਗਿਆ ਵਾ।
ਅੱਛਾ, ਚੰਗਾ ਲੱਗਿਆ ਵਾ।
ਹਾਂ ਹਾਂ।
ਠੀਕ ਹੈ, ਲਿਖਿਆ ਵਾ ਜਾਣੀ ਆਪਣਾ।
ਹਾਂ ਹਾਂ, ਲਿਖਿਆ ਵਾ।
ਠੀਕ ਹੈ, ਵੀ ਉਹ ਦੇਖ ਕੇ ਦੱਸ ਦੋਗੇ।
ਹਾਂ।
ਠੀਕ ਹੈ। ਤੇ ਮੁੱਲ ਆਪਾਂ ਕਿੰਨਾ ਕਰਦੇ ਹਾਂ?
ਮੁੱਲ ਬਾਈ ਇਹਦਾ ਇੱਕ ਤੀਹ।
ਇੱਕ ਤੀਹ।
ਹਾਂ।
ਠੀਕ ਆ, ਬਾਕੀ ਹੋ ਜੂ ਮੌਕੇ ਤੇ ਮਾਨਤਾਨ।
ਹਾਂ ਹਾਂ ਬਾਈ, ਹੋ ਜੂਗਾ।
ਠੀਕ ਆ। ਤੇ ਊਂ ਬਾਈ ਕਿਵੇਂ ਆ, ਊਂ ਠੰਡੀ ਹੈਗੀ?
ਹਾਂ ਬਾਈ, ਸੀਲ ਆ ਪੂਰੀ ਵਧੀਆ ਬਾਈ।
ਸੀਲ ਆ, ਹੱਥ ਹੁੱਥ ਲਵਾ ਲੈਂਦੀ ਆ?
ਹਾਂ ਹਾਂ। ਹਾਂ ਹਾਂ ਬਾਈ।
ਠੀਕ ਆ, ਜਾਣੀ ਉੱਦਾਂ ਕੋਈ ਚੱਕਰ ਨਹੀਂ ਹੈਗਾ, ਹਨਾ?
ਨਾ ਨਾ।
ਠੀਕ ਆ। ਤੇ ਦੁੱਧ ਦੀ ਬਾਈ ਕੀ ਉਮੀਦ ਆ ਤੋਂ ਪਹਿਲੇ ਸੂਏ?
ਦੁੱਧ ਬਾਈ ਆਜ ਸਮਝ ਨਾ ਲੱਗ ਯਾਰ ਕਿੰਨਾ ਦੇ ਦੂ ਬੰਦਾ।
ਠੀਕ ਆ, ਵੀ ਆਪਾਂ ਕੁਛ ਨਹੀਂ ਕਹਿ ਸਕਦੇ, ਹਨਾ?
ਹਾਂ ਹਾਂ।
ਵੀ ਆਪਦੀ ਸਮਝ ਨਾਲ ਤੇ ਪਰਖਣਾ ਅਗਲਾ ਦੇਖ ਕੇ ਲੈ ਜੇ, ਹਨਾ?
ਹਾਂ ਹਾਂ।
ਠੀਕ ਹੈ। ਖੋਲ ਲਾ ਬਈ, ਇਹਦਾ ਗੇੜਾ ਦਵਾ ਦੇ। ਡਿਟੇਲ ਤਕਰੀਬਨ ਤੁਹਾਨੂੰ ਦੋਸਤੋ ਆਪਾਂ ਸਾਰੀ ਦੱਸਤੀ ਹੈ। ਇੱਕ ਤੀਹ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਕੱਦ ਕਾਠ ਵਧੀਆ ਹੈਗਾ ਤੇ ਦੰਦ ਇਹਦੇ ਵੇਖੇ ਨਹੀਂਗੇ, ਛੋਟੀ ਉਮਰ ਦੇ ਵਿੱਚ ਹੀ ਆ। ਤੇ ਬਾਕੀ ਚੰਗੀ ਸੰਭੀ ਪਲੀ ਆ। ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਕੁਆਲਿਟੀ ਚੰਗੀ ਹੈਗੀ। ਤੇ ਬਾਕੀ ਜੈਡ ਬਲੈਕ ਹੀ ਆ ਤਕਰੀਬਨ, ਕੋਈ ਪੂਛ 'ਚ ਵਾਲ ਵੀ ਚਿੱਟਾ ਨਹੀਂ ਦੀਂਦਾ। ਮੋੜ ਲਾ। ਬਾਕੀ ਸਿੰਗ ਬਹੁਤ ਕੁੰਡੇ ਆ, ਦੇਖ ਸਕਦੇ ਹੋ। ਫੇਸ ਵੀ ਸੋਹਣਾ ਹੈਗਾ, ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਮੈਂ ਦਾ ਵੀ ਚੰਗੀ ਤਿਆਰੀ ਕਰੂ, ਹਜੇ ਦਿਨ ਕਾਫੀ ਪਏ ਹੈਗੇ। ਬਾਕੀ ਪਸ਼ੂ ਦਾ ਪਤਾ ਵੀ ਨਹੀਂ ਹੁੰਦਾ, ਉੱਪਰ ਨੀਚੇ ਵੀ ਦਿਨ ਲੈ ਜਾਂਦਾ ਹੁੰਦਾ ਗਾ। ਬਾਕੀ ਸੰਭਾਲ ਚੰਗੀ ਕਰੀ ਆ, ਦੇਖ ਸਕਦੇ ਹੋ ਤੁਸੀਂ। ਤੇ ਥਣ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੋਂ।
ਇੱਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ, ਥਣ
ਕੇ ਬਣਾ ਲਿਓ ਬੈਕ ਸਾਈਡ ਤੋਂ ਆੜੀ ਖੜੀ ਹੈ।
ਦੇਖ ਸਕਦੇ ਹੋ। ਤੇ ਬਾਕੀ ਸਾਰੇ ਪੱਖਾਂ ਤੋਂ ਚੰਗੀ ਆ, ਸਾਫ ਸੁਥਰੀ ਆ। ਫਿਰ ਵੀ ਅੱਗੇ ਤਸੱਲੀ ਤੁਸੀਂ ਕਰਨੀ ਹੈ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਬੈਕ ਸਾਈਡ ਤੋਂ ਦੁਬਾਰੇ ਦੇਖ ਸਕਦੇ ਹੋ। ਇਧਰ ਧੱਕੀ ਮਾੜਾ ਜਿਹਾ। ਬੈਕ ਸਾਈਡ ਤੋਂ ਤੁਸੀਂ ਦੁਬਾਰੇ ਦੇਖ ਸਕਦੇ ਹੋ। ਬਾਕੀ ਤਸੱਲੀ ਆਪਦੀ ਤੁਸੀਂ ਫੁੱਲ ਕਰਕੇ ਖਰੀਦ ਸਕਦੇ ਹੋ, ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰ ਲਿਓ। ਵੀਡੀਓ 'ਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।